ਲਓ, ਤਹਿਸੀਲਦਾਰਾਂ ਦੀ ਨਾ ਤਸੱਲੀ ਕਰਾ ਦਿਓ, ਤਸੱਲੀ। ਭਗਵੰਤ ਮਾਨ ਨੇ ਆਪਦਾ ਕੰਮ ਕਰਤਾ। ਮੈਨੂੰ ਐ ਲੱਗਦਾ ਵੀ ਕਾਲੀ ਐਨਕ ਲਾ ਕੇ ਨਾ ਭਗਵੰਤ ਮਾਨ ਨੂੰ ਜ਼ਿਆਦਾ ਸਾਫ਼ ਦਿਸਣ ਲੱਗ ਗਿਆ। ਤੇ ਭਗਵੰਤ ਮਾਨ ਜੀ, ਲੈ ਕਾਲੀ ਐਨਕ ਹੁਣ ਲਾਇਓ ਨਾ, ਤੇ ਜਿਹੜੇ ਪਾਸੇ ਨੂੰ ਚੱਲੇ ਹੋ ਨਾ ਜੀ, ਇਸੇ ਪਾਸੇ ਚੱਲਦੇ ਰਹੇ, ਸ਼ਾਇਦ ਪੰਜਾਬ ਕੀ ਆ ਤੁਹਾਡਾ ਫੇਰ ਸਕਾ ਹੋ ਜੇ, ਕਿਉਂਕਿ ਤਿੰਨ ਸਾਲਾਂ 'ਚ ਜਿਹੜੀ ਕਰਪਸ਼ਨ ਪੰਜਾਬ ਨੇ ਹੰਢਾਈ ਆ, ਜਿਹਦਾ ਤੁਸੀਂ ਉਹਦੇ ਗਵਾਹ ਹੈਗੇ ਹੋ, ਤਾਂ ਫਿਰ ਅੱਜ ਬੋਲਿਓ ਜ਼ਰੂਰ, ਚੁੱਪ ਨਾ ਕਰ ਜਿਓ ਯਾਰ। ਫਿਰ ਆਪਾਂ ਕਹਿ ਦਿੰਦੇ ਆ ਕਿ ਚੰਗੇ ਦਾ ਕੀ ਆ, ਮੈਂ ਕਹਿੰਦਾ ਚੰਗੇ ਦਾ ਸਾਥ ਦੇਣਾ ਬਣਦਾ। ਅੱਜ ਭਗਵੰਤ ਮਾਨ ਨੇ ਜੋ ਸਟੈਂਡ ਲਿਆ, ਸਾਰਾ ਪੰਜਾਬ ਨੂੰ ਕੀ ਆ ਸਾਥ ਦੇਣਾ ਬਣਦਾ। ਤੇ ਜੇ ਤੁਹਾਡਾ ਕਿਸੇ ਇਮਾਨਦਾਰ ਤਹਿਸੀਲਦਾਰ ਨਾਲ ਕਦੇ ਵਾਹ ਪਿਆ, ਤਾਂ ਫਿਰ ਤੁਸੀਂ ਕੀ ਆ ਉਹਦੇ ਨਾਲ ਖੜ ਜਾਓ, ਉਹਦਾ ਨਾਂ ਜ਼ਰੂਰ ਦੱਸ ਦਿਓ ਤਾਂ ਕਿ ਪਤਾ ਤਾਂ ਲੱਗ ਜੇ ਵੀ ਕੋਈ ਮਾਂ ਦਾ ਪੁੱਤ ਹੈਗਾ ਪੰਜਾਬ 'ਚ। ਨਹੀਂ, ਮੈਂ ਕਹਿਣਾ ਵੀ ਜਿੰਨਾ ਕੁ ਪੰਜਾਬ 'ਚ ਵਿਚਰਦੇ ਆ, ਇੱਕ ਸਿੰਗਲ ਕਿਸੇ ਮਾਂ ਦਾ ਤਹਿਸੀਲਦਾਰ ਦੀ ਗੱਲ ਨਹੀਂ ਸੁਣੀ। ਤੇ ਪੈਸੇ ਕਿੰਨੇ ਲੈਂਦੇ ਆ ਸਾਰੇ ਬਿਹਤਰ ਜਾਣਦੇ ਆ। ਤਹਿਸੀਲਦਾਰ ਦੀ ਸੀਟ ਤੇ ਲੱਗਣ ਵਾਸਤੇ ਦੋ ਦੋ ਕਰੋੜ ਰੁਪਈਆ ਲੱਗਣ ਵਾਸਤੇ ਲੈ ਜਾਂਦੇ ਆ, ਤੇ ਬਾਅਦ 'ਚ ਕਮਿਸ਼ਨ ਜਿਹੜਾ ਲਿਆ ਜਾਂਦਾ ਉਹ ਤਾਂ ਵੱਖਰੀ ਗੱਲ ਰਹਿ ਜਾਂਦੀ ਆ। ਇਸ ਗੱਲ ਦੇ ਜੇ ਹਾਮੀ ਵਾਲੋਂ ਤਾਂ ਫਿਰ ਕਮੈਂਟ ਜ਼ਰੂਰ ਕਰਿਓ ਵੀ ਇਸ ਗੱਲ ਦੇ ਵਿੱਚ ਹੈਗੇ ਹੋ। ਤੇ ਭਗਵੰਤ ਮਾਨ ਜਿਹੜੀਆਂ ਗੱਲਾਂ ਕਰਦੇ ਹੁੰਦੇ ਸੀ ਨਾ ਵੀ ਕਿਵੇਂ ਕਰਪਸ਼ਨ ਹੁੰਦੀ ਆ, ਢੰਗ ਦੱਸਦੇ ਸੀ, ਉਹਦੇ ਤੇ ਇੰਪਲੀਮੈਂਟ ਜਿਹੜਾ ਕਰਨ ਦੀ ਲੋੜ ਸੀ ਉਹ ਅਜੇ ਤੱਕ ਕੀਤਾ ਨਹੀਂ ਗਿਆ। ਇਸੇ ਕਰਕੇ ਤਿੰਨ ਸਾਲਾਂ 'ਚ ਪੰਜਾਬ ਕੀ ਆ ਜਿੰਨਾ ਇਹਨਾਂ ਨੇ ਕਰਪਸ਼ਨ ਨਾਲ ਖਾਧਾ। ਪਰ ਰੌਲਾ ਕਹਿੰਦੇ ਡਰਦੇ ਆ ਉਹਨਾਂ ਤੋਂ। ਡਰਦੇ ਕਿਉਂ ਆ? ਕਿਉਂਕਿ ਲੀਡਰਾਂ ਦਾ ਰੈਵਨਿਊ ਦਾ ਰਿਕਾਰਡ ਵੀ ਉਹਨਾਂ ਕੋਲ ਆ, ਕਿਹੜੇ ਪੱਲੇ ਕੀ ਕੁਛ ਆ। ਤੇ ਖਾਸ ਤੌਰ ਤੇ ਜਿਹਨੇ ਪੰਜਾਬ ਨੂੰ ਸਭ ਤੋਂ ਵੱਧ ਉਜਾੜਿਆ ਬਿਊਰੋਕ੍ਰੇਸੀ, ਆਈਏਐਸ ਆਈਪੀਐਸ ਅਫਸਰਾਂ ਜਿਹੜੀ ਤਾਹਾਂ ਲਈ ਲੋਬੀ ਆ, ਉਹਨਾਂ ਸਾਰਿਆਂ ਦੇ ਵੀ ਪੋਤੜੇ ਫਰੋਲ ਦੇਣਗੇ ਕਹਿੰਦੇ ਤਹਿਸੀਲਦਾਰ, ਇਸੇ ਕਰਕੇ ਝੁਕ ਜਾਂਦੇ ਆ। ਪਰ ਐਤਕੀ ਜਿਹੜਾ ਸਟੈਂਡ ਭਗਵੰਤ ਮਾਨ ਨੇ ਲਿਆ, ਲੱਗਦਾ ਨਾ ਸ਼ਾਇਦ ਕਰੜੇ ਪੈਰੀਂ ਹੋ ਕੇ ਲਿਆ। ਤੇ ਉਹ ਕਹਿ ਵੀ ਰਿਹਾ, ਕਹਿੰਦਾ ਮੈਂ ਖਾਧਾ ਕੁਛ ਨਹੀਂ। ਉਹ ਗੱਲ ਸਾਬਤ ਹੋ ਜਾਣਗੇ ਜੇ ਭਗਵੰਤ ਮਾਨ ਜੀ ਅੜੇ ਰਹੇ ਇਸ ਸਟੈਂਡ ਤੇ। ਅੜੇ ਰਹੋ, ਪੰਜਾਬ ਤੁਹਾਡੇ ਨਾਲ ਆ ਇਸ ਗੱਲ ਤੇ। ਇਸ ਗੱਲ ਤੇ ਅਸੀਂ ਵੀ ਤੁਹਾਡੀ ਸਪੋਰਟ ਕਰਦੇ ਆ। ਤੇ ਜਿਵੇਂ ਤੁਸੀਂ ਗੱਲ ਕੀਤੀ ਆ ਕਿ ਕਰਪਸ਼ਨ ਦੇ ਲਾਇਸੈਂਸ ਭਾਲਦੇ ਆ ਤਹਿਸੀਲਦਾਰ, ਠੀਕ ਹੈ, ਅਸੀਂ ਬਿਹਤਰ ਸਾਰੇ ਜਾਣਦੇ ਆ, ਸਾਰਾ ਪੰਜਾਬ ਜੇ ਜਾਣਦਾ, ਫਿਰ ਜੇ ਇਸ ਗੱਲ ਦੇ ਉੱਤੇ ਹੁਣ ਚੁੱਪ ਨਾ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਕਰਿਓ ਜੇ ਤੁਸੀਂ ਕੀ ਇਸ ਗੱਲ ਨਾਲ ਸਹਿਮਤ ਹੈਗੇ ਹੋ ਤੇ ਭਗਵੰਤ ਮਾਨ ਨੂੰ ਇਸ ਗੱਲ ਤੇ ਸਹੀ ਮੰਨਦੇ ਹੋ। ਤੇ ਮੈਂ ਤਾਂ ਹੀ ਕਹਿਣਾ ਭਗਵੰਤ ਮਾਨ ਜੀ ਹੁਣ ਕਾਲੀ ਐਨਕ ਲਾਇਓ ਨਾ। ਤੇ ਦੂਜੇ ਪਾਸੇ ਤਹਿਸੀਲਦਾਰ ਜਿੰਨਾ ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਯਾਰ ਤਾਂ ਡੋਲ ਡੋਲ ਖਾਂਦੇ ਆ, ਕਹਿੰਦੇ ਅਸੀਂ ਰਜਿਸਟਰੀਆਂ ਤੋਂ ਤੁਕੀ ਆ ਪਾਸੇ ਹੋਣਾ ਚਾਹਣਾ ਜੀ, ਰਜਿਸਟ੍ਰੇਸ਼ਨ ਦੇ ਕੰਮ ਤੋਂ। ਦੋ ਦੋ ਕਰੋੜ ਤੁਸੀਂ ਐਵੇਂ ਨਹੀਂ ਦਿੰਦੇ ਸੀ। ਮੈਂ ਕਹਿਣਾ ਕਾਂਗੜ ਮੰਤਰੀ ਹੁੰਦਾ ਸੀ, ਕਹਿੰਦੇ ਲੱਗਣ ਸਾਰ ਨਾਲ ਉਹਨੇ ਤਬਾਦਲੇ ਕੀਤੇ ਸੀ ਤੇ ਲਗਭਗ ਸੌ ਕਰੋੜ ਰੁਪਈਆ ਪਹਿਲੇ ਤਬਾਦਲਿਆਂ ਦੀ ਲਿਸਟ ਦਾ ਇਕੱਠਾ ਕੀਤਾ ਸੀ ਉਸ ਬੰਦੇ ਨੇ। ਤੇ ਇਹਨਾਂ ਦਾ ਕੀ ਹੈ ਜਿਹੜਾ ਤੁਸੀਂ ਜਾਣਦੇ ਹੋ, ਤੁਸੀਂ ਬਿਹਤਰ ਦੱਸ ਸਕਦੇ ਹੋ। ਪਰ ਅੱਜ ਵੀ ਜਰਬ ਮਾਰ ਕੇ ਤੁਹਾਡੇ ਐਮਐਲਏ ਅੱਜ ਹਿੱਸਾ ਪੱਤੀ ਲੈਂਦੇ ਆ। ਜਿਹੜੀਆਂ ਤਹਿਸੀਲਾਂ 'ਚ ਕੀ ਆ ਤੁਸੀਂ ਬੈਠੇ ਹੋ, ਦੱਸ ਵੀ ਦਿਓ ਸਹਿਮਤ ਹੈਗੇ ਹੋ ਕਿ ਨਹੀਂ ਹੈਗੇ। ਜਿਹੜੇ ਦੇ ਕੇ ਆਏ ਹੋ ਰਿਸ਼ਵਤ, ਠੀਕ ਹੈ, ਉਹ ਬੰਦੇ ਜ਼ਰੂਰ ਘੱਟ ਤੋਂ ਘੱਟ ਬੋਲ ਪਿਓ ਯਾਰ। ਫਿਰ ਆਪਾਂ ਕਹਿ ਦਿੰਦੇ ਆ ਕਿ ਕਾਰਵਾਈ ਨਹੀਂ ਹੁੰਦੀ। ਹੁਣ ਕਾਰਵਾਈ ਕੀਤੀ ਆ, ਇਹਨਾਂ ਦਾ ਅਲਟਰਨੇਟਿਵ ਬਥੇਰੇ ਹੈਗੇ ਆ। ਹਰਿਆਣੇ 'ਚ ਕਲਰਕ ਦੀ ਰਜਿਸਟਰੀਆਂ ਕਰ ਦਿੰਦੇ ਆ, ਕੋਈ ਤਹਿਸੀਲਦਾਰਾਂ ਦੀ ਲੋੜ ਨਹੀਂ। ਰਜਿਸਟਰਾਰ ਨੇ ਪਾਵਰਾਂ ਕਹਾ ਕੀ ਆ ਦੇਣੀਆਂ ਨੇ। ਉਹ ਜਿਵੇਂ ਸਾਡੇ ਬਠਿੰਡੇ ਵਾਲੇ ਡੀਸੀ ਸਾਹਿਬ ਜਿਹੜੇ ਇਮਾਨਦਾਰ ਕੀ ਆ ਮੰਨੇ ਜਾਂਦੇ ਆ, ਸ਼ੌਕਤ ਅਹਿਮਦ ਜੀ, ਉਹਨਾਂ ਨੇ ਕੀ ਆ ਦੇ ਚੁੱਕੇ ਆ। ਤੇ ਉਹ ਵੀ ਜੇ ਕੀ ਆ ਮੈਂ ਕਹਿਣਾ ਵੀ ਨਾ ਕੰਮ ਕਰਨ ਨੂੰ ਤਿਆਰ ਹੋਣਗੇ ਜਿਹੜੇ ਹੈਗੇ ਆ ਕੰਨਗੋ, ਤਾਂ ਉਦੋਂ ਵੀ ਕੀ ਆ ਬੜੇ ਬੰਦੇ ਨੇ ਜਿਨ੍ਹਾਂ ਨੂੰ ਪਾਵਰਾਂ ਦਿੱਤੀਆਂ ਜਾ ਸਕਦੀਆਂ ਨੇ।
ਤੇ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਸਾਰੇ ਭਰਾਵਾਂ ਨੂੰ, ਜਿਹੜੇ ਬੰਦੇ ਕੀ ਅੱਜ ਨਾਲ ਜੁੜੇ ਹੋ ਇਸ ਗੱਲ ਦੇ ਉੱਤੇ, ਮੈਂ ਕਹਿਣਾ ਵੀ ਸਰਕਾਰ ਦੇ ਨਾਲ ਵੀ ਖੜੋ, ਖਾਸ ਤੌਰ ਤੇ ਮੁੱਖ ਮੰਤਰੀ ਨਾਲ, ਕਿਉਂਕਿ ਅਜੇ ਤੱਕ ਹੋਰ ਕੋਈ ਐਮਐਲਏ ਦਾ ਖੈਰ ਪਹਿਲਾਂ ਵੀ ਨਹੀਂ ਬੋਲਦੇ ਸੀ, ਹੁਣ ਵੀ ਨਹੀਂ ਬੋਲੇ, ਕਿਉਂਕਿ ਐਮਐਲਏ ਤਾਂ ਨਹੀਂ ਬੋਲਦੇ। ਮੁੱਖ ਮੰਤਰੀ ਜੀ, ਤੁਹਾਡੇ ਐਮਐਲਏ ਵੀ ਗੁਣਾ ਮਾਰ ਕੇ ਰਜਿਸਟਰੀਆਂ ਦੇ ਪੈਸੇ ਤਹਿਸੀਲਦਾਰਾਂ ਦੇ ਨਾਲ ਰਲ ਕੇ ਖਾਂਦੇ ਆ, ਐਵੇਂ ਨਹੀਂ ਅਗਲੇ ਅੱਖਾਂ ਦਿਖਾਉਂਦੇ। ਅੱਜ ਉਹ ਅੱਖਾਂ ਕੀ ਦਿਖਾ ਰਹੇ ਆ? ਉਹ ਕਹਿੰਦੇ ਅਸੀਂ ਵੀ ਫਿਰ ਰਿਕਾਰਡ ਕੱਢ ਕੇ ਲਿਆਵਾਂਗੇ, ਸਾਡੇ ਕੋਲ ਵੀ ਰਿਕਾਰਡ ਹੈਗਾ। ਭਗਵੰਤ ਮਾਨ ਜਿਸ ਕੀ ਆ ਗਟਸ ਨਾਲ ਤੇ ਕਰੜਾਈ ਨਾਲ ਬੋਲਿਆ, ਸ਼ਾਇਦ ਉਹਨੇ ਕੁਝ ਨਾ ਬਣਾਇਆ ਹੋਵੇ, ਪਰ ਕੱਲੇ ਦੇ ਅੜਨ ਦਾ ਕੋਈ ਫਾਇਦਾ ਨਹੀਂ ਹੋਣਾ, ਨਾ ਹੀ ਕੱਲਾ ਅੜਨ ਜੋਗਾ ਹੈਗਾ, ਕਿਉਂਕਿ ਜਿੰਨੀ ਬਿਊਰੋਕ੍ਰੇਸੀ ਆ ਤੇ ਜਿੰਨਾ ਉਹਦਾ ਹੇਠਲਾ ਤੰਤਰ ਮੰਤਰ ਹੈਗਾ, ਚਾਰ ਐਮਐਲਏ ਨੇ ਕੀ ਆ ਫੁੱਲ ਪਵਾਤੇ, ਪਹਿਲਾਂ ਗਲ 'ਚ ਹਾਰ ਪਾਤੇ, ਤੇ ਬਾਕੀ ਜਿੰਨਿਆਂ ਨੂੰ ਤੁਸੀਂ ਜਾਣਦੇ ਹੋ ਆਪਦੇ ਆਪਦੇ ਹਲਕੇ ਦੇ ਐਮਐਲਏ ਦੀ ਰਿਪੋਰਟ ਵੀ ਦੱਸਿਓ ਕਮੈਂਟ ਕਰਕੇ ਵੀ ਕਿੰਨੇ ਇਮਾਨਦਾਰ ਤੁਹਾਡੇ ਹੈਗੇ ਆ। ਵੈਸੇ ਕਹਿੰਦੇ ਡੀਸੀ ਆਮ ਬੰਦਿਆਂ ਨੂੰ ਵੀ ਕਿਸੇ ਨੂੰ ਪਾਵਰ ਦੇ ਸਕਦਾ ਜੇ ਕੋਈ ਇਮਾਨਦਾਰ ਬੰਦਾ ਹੈਗਾ, ਠੀਕ ਹੈ ਨਾ, ਸੋਸ਼ਲ ਮਾਫੀਆ ਜਿਹੜਾ ਕੋਈ ਕਰਦਾ, ਕਿਉਂਕਿ ਰਜਿਸਟਰਾਰ ਨੇ ਕੀ ਆ ਗਾਹਾਂ ਪਾਵਰਾਂ ਹੈਂਡਓਵਰ ਕਰ ਸਕਦੇ ਆ। ਤੇ ਸਾਰੇ ਮੈਂ ਕਹਿੰਦਾ ਵੀ ਜਿੰਨੇ ਭਰਾ ਜੁੜੇ ਹੋ, ਅੱਜ ਜਿਹੜਾ ਮੁੱਖ ਮੰਤਰੀ ਨੇ ਕੀ ਆ ਗੱਲ ਕੀਤੀ ਆ, ਉਹ ਕਹਿੰਦਾ ਵੀ ਤਹਿਸੀਲਦਾਰ ਕੀ ਕਹਿੰਦੇ ਅੱਜ ਹੈ ਨਹੀਂ ਜੀ, ਬੁੱਧਵਾਰ ਨੂੰ ਕਰਾਂਗੇ, ਇੱਥੇ ਪੈਸੇ ਦੇ ਜੋ ਉੱਥੇ ਰਜਿਸਟਰੀਆਂ ਕਰਾ ਲਓ। ਇਹ ਸਾਰੀਆਂ ਕਚਹਿਰੀਆਂ 'ਚ ਚੱਲਦਾ, ਤੁਹਾਡੇ ਚੱਲਦਾ? ਜੇ ਚੱਲਦਾ ਤਾਂ ਦੱਸਿਓ ਜ਼ਰੂਰ, ਚੁੱਪ ਨਾ ਕਰਿਓ, ਕਿਉਂਕਿ ਤੁਹਾਡੀ ਚੁੱਪ ਨੇ ਇੱਥੋਂ ਤੱਕ ਪਹੁੰਚਾਤਿਆ। ਮੈਂ ਕਹਿੰਦਾ ਲੀਡਰ ਨੇ ਖਾਣ ਦੇ ਮਾਰੇ ਬਣਦੇ ਆ, ਠੀਕ ਹੈ, ਉਹਨਾਂ ਨੇ ਆਪਦੇ ਹੱਥ ਕੰਡੇ ਵਰਤਨੇ ਆ, ਪਰ ਜੇ ਤੁਸੀਂ ਚੁੱਪ ਕਰਕੇ ਨਾ ਇਹਨਾਂ ਗੱਲਾਂ ਦੇ ਉੱਤੇ, ਤੁਹਾਡੀ ਚੁੱਪ ਨੇ ਕੀ ਇੱਥੋਂ ਤੱਕ ਪਹੁੰਚਾਤੇ ਸਾਰੇ ਲੋਕਾਂ ਦੀ ਨੇ। ਜੇ ਕੋਈ ਬੋਲਦਾ, ਜੇ ਕੋਈ ਸਟੈਂਡ ਲੈਂਦਾ, ਉਹਦੇ ਨਾਲ ਖੜਨਾ ਬਣਦਾ। ਅੱਜ ਉਹਨਾਂ ਨਾਲ ਖੜੇ ਵੀ ਹੈਗੇ ਆ। ਤੇ ਮੈਂ ਕਹਿਣਾ ਵੀ ਜੇ ਤੁਹਾਡੇ 'ਚ ਦਮ ਹੈਗਾ, ਤਹਿਸੀਲਦਾਰਾਂ ਨੂੰ ਵੀ ਕੀ ਹੈ ਚੈਲੰਜ ਕਰਦੇ ਆ, ਪਰ ਕਰੋ ਨਾ ਫਿਰ ਇੱਕ ਦੂਜੇ ਦੇ ਕੀ ਆ, ਮੈਂ ਕਹਿਣਾ ਵੀ ਕੱਪੜੇ ਲਾਹੋ। ਜੇ ਤੁਹਾਨੂੰ ਲੱਗਦਾ ਕੋਈ ਬਿਊਰੋਕ੍ਰੇਸੀ ਵਾਲੇ ਜਿਹੜੇ ਹੈਗੇ ਆ, ਇੱਕ ਤਹਿਸੀਲਦਾਰ ਕੀ ਆ, ਮੇਰੇ ਕੋਈ ਰਿਸ਼ਤੇਦਾਰ ਦਾ ਗੁਆਂਢੀ ਸੀ ਆ, ਉਹ ਗੱਲ ਦੱਸ ਰਿਹਾ ਸੀ, ਕਹਿੰਦਾ ਬਾਈ ਜੀ ਪਿਛਲੇ ਦੋ ਕੁ ਸਾਲਾਂ ਦੇ ਵਿੱਚ ਉਹ ਬੰਦੇ ਨੇ ਅਠੱਤੀ ਕਿੱਲੇ ਦਾ ਜ਼ਮੀਨ ਲਈ ਆ ਤੇ ਚੰਡੀਗੜ੍ਹ 'ਚ ਇੱਕ ਅੱਠ ਸੌ ਗਜ ਦਾ ਪਲਾਟ ਲਿਆ ਤੇ ਦੋ ਫਲੈਟ ਲਏ ਆ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਜੇ ਮੈਂ ਕਹਿਣਾ ਵੀ ਇਹਨਾਂ ਦੇ ਢਿੱਡਾਂ 'ਚੋਂ ਕੱਢਣਾ ਹੋਵੇ, ਪੰਜਾਬ ਸਾਡਾ ਅੱਜ ਹੀ ਕੀ ਆ ਵਸਦਿਆਂ 'ਚ ਹੋ ਜੇ। ਜੇ ਪੰਜਾਬ ਦਾ ਕਰਜ਼ਾ ਕੱਖ ਵੀ ਹੈ ਨਹੀਂ, ਮੈਂ ਤਾਂ ਹੀ ਕਹਿਣਾ ਹੁੰਨਾ, ਪਹਿਲਾਂ ਵੀ ਕਈ ਬੰਦੇ ਨੇ ਗੱਲ ਕੀਤੀ ਆ, ਮੋਹਾਲੀ ਦੇ ਨੇੜਲੀ ਪ੍ਰਾਪਰਟੀ ਬਿਊਰੋਕ੍ਰੇਸੀ ਦੀ ਕੱਲੀ ਕੀ ਆ, ਮੈਂ ਕਹਿਣਾ ਜ਼ਬਤ ਹੋ ਜੇ ਨਾ ਜੇ ਨਿਕਲਿਆ ਵੇ। ਪਰ ਮੇਰੇ ਹਿਸਾਬ ਨਾਲ ਮੁੱਖ ਮੰਤਰੀ ਨੂੰ ਕੀ ਆ ਇੱਥੇ ਖੜਨ ਜੋਗਾ ਛੱਡਣਾ ਨਹੀਂ, ਭੱਜਣਗੇ। ਤੇ ਮੁੱਖ ਮੰਤਰੀ ਨੂੰ ਕੀ ਆ ਸਟੈਂਡ ਲੈਣ ਨਹੀਂ ਦੇਣਾ ਬਿਊਰੋਕ੍ਰੇਸੀ ਨੇ, ਆਈਏਐਸ ਆਈਪੀਐਸ ਅਫਸਰਾਂ ਨੇ, ਕਿਉਂਕਿ ਸਾਰਿਆਂ ਦੇ ਜਿਹੜੇ ਸ਼ੀਸ਼ ਮਹਿਲ ਬਣੇ ਹੋਏ ਆ। ਤੇ ਮੈਂ ਕਹਿਣਾ ਇੱਕ ਬੰਦਾ ਸਾਰੀ ਉਮਰ ਦੇ ਵਿੱਚ ਚੰਡੀਗੜ੍ਹ 'ਚ ਇੱਕ ਪਲਾਟ ਲੈਣ ਜੋਗਾ ਨਹੀਂ, ਤੇ ਸਾਰੀ ਬਿਊਰੋਕ੍ਰੇਸੀ ਦੇ ਚੰਡੀਗੜ੍ਹ 'ਚ ਜਿੰਨੇ ਕੀ ਆ ਪ੍ਰਾਪਰਟੀਆਂ, ਸਾਰਿਆਂ ਦਾ ਰਿਕਾਰਡ ਤਹਿਸੀਲਦਾਰਾਂ ਕੋਲੇ ਆ। ਇਹ ਐਵੇਂ ਨਹੀਂ ਬੁੜਕਦੇ ਫਿਰਦੇ ਤਹਿਸੀਲਦਾਰ, ਇਹ ਜਿਹੜੇ ਦਬਕੇ ਮਾਰਦੇ ਫਿਰਦੇ ਨਾ, ਇਹਨਾਂ ਕੋਲੇ ਇਹਨਾਂ ਦੀ ਕੀ ਆ ਘੁੰਡੀ ਹੈਗੀ ਆ। ਜੇ ਮੁੱਖ ਮੰਤਰੀ ਦੀ ਨਾ ਹੋਈ ਤਾਂ ਫਿਰ ਮੁੱਖ ਮੰਤਰੀ ਇਸ ਗੱਲ ਤੇ ਸਟੈਂਡ ਵੀ ਰੱਖੂਗਾ। ਤੇ ਜਿਵੇਂ ਅੱਜ ਉਹਨੇ ਚੈਲੰਜ ਕੀਤਾ ਸੀ, ਕਹਿੰਦਾ ਜਾਓ ਸਮੂਹਿਕ ਛੁੱਟੀ ਤੇ, ਕਹਿੰਦਾ ਹੁਣ ਫਿਰ ਮੁੜਿਓ ਨਾ ਮਾਂ ਦੇ ਪੁੱਤੋ, ਕਹਿੰਦਾ ਫਿਰ ਅਸੀਂ ਦੇਖਾਂਗੇ। ਤੇ ਮੈਂ ਕਹਿਣਾ ਵੀ ਦੇਖ ਕੇ ਹਟਿਓ ਹੁਣ ਭਗਵੰਤ ਮਾਨ ਜੀ, ਇਸ ਗੱਲ ਤੇ ਤੁਹਾਡੇ ਸਟੈਂਡ ਦੀ ਸਪੋਰਟ ਵੀ ਕਰਦੇ ਆ ਤੇ ਸਾਰੇ ਪੰਜਾਬ ਨੂੰ ਬੇਨਤੀ ਕਰਦੇ ਆ ਕਿ ਇਸ ਗੱਲ ਤੇ ਸਪੋਰਟ ਕਰਿਓ। ਤੇ ਜਿਹੜੇ ਇਹਨਾਂ ਦੇ ਪ੍ਰਧਾਨ ਜਿਹੜੇ ਰਿਸ਼ਵਤਾਂ ਲੈਂਦੇ ਫੜੇ ਗਏ ਸੀ ਅੱਜ, ਕਹਿੰਦਾ ਕਹਿੰਦੇ ਕੀ ਆ ਵੀ ਸਾਡੇ ਭਗਵੰਤ ਮਾਨ ਜੀ ਦੀ ਵਰਡਿੰਗ ਆ, ਉਹ ਕਹਿੰਦਾ ਕੀ ਆ, ਸਾਡੇ ਇਹਨਾਂ ਕਰਪਟ ਲੀਡਰ ਜਿਹੜੇ ਰੰਗੇ ਹੱਥੀਂ ਫੜੇ ਗਏ ਆ ਉਹਨਾਂ ਨੂੰ ਛੱਡੋ ਜੀ, ਕਹਿੰਦਾ ਲਾਇਸੈਂਸ ਭਾਲਦੇ ਆ। ਲੈ ਭਗਵੰਤ ਮਾਨ ਜੀ, ਲਾਇਸੈਂਸ ਨਾ ਦੇ ਦਿਓ ਪੰਜਾਬ ਵਾਲੇ, ਪੰਜਾਬ ਸਟੇਟ। ਮੈਂ ਕਹਿੰਦਾ ਇਸੇ ਮੁੱਦੇ ਤੇ ਇਕੱਲੇ ਤੇ ਸਟੈਂਡ ਲੈ ਲਿਆ ਨਾ ਤੁਸੀਂ, ਪੰਜਾਬ ਵਾਲੇ ਤੁਹਾਡੇ ਨੂੰ ਕੀ ਆ ਦੁਬਾਰੇ ਲਾਇਸੈਂਸ ਦੇ ਦੇਣਗੇ ਪੰਜਾਬ ਦਾ, ਠੀਕ ਹੈ ਨਾ? ਤੁਹਾਡੇ ਕੋਲੇ ਬੜਾ ਵਧੀਆ ਮੌਕਾ, ਇਸ ਗੱਲ ਤੇ ਸਟੈਂਡ ਰੱਖਿਓ। ਤੇ ਕੁਝ ਕੁ ਹੋਰ ਮੁੱਦੇ ਜਿਹੜੇ ਵੱਡੇ ਹੈਗੇ ਆ, ਨਸ਼ਿਆਂ ਦੇ ਉੱਤੇ ਜਿਹੜੀ ਕਾਰਵਾਈ ਸ਼ੁਰੂ ਕੀਤੀ ਆ ਉਹਦੇ ਤੇ ਵੀ ਮੈਂ ਕਹਿੰਦਾ ਵੀ ਦੇਰ ਆਏ ਦਰੁਸਤ ਆਏ, ਚਲੋ ਕਾਰਵਾਈ ਸ਼ੁਰੂ ਤਾਂ ਹੋਈ, ਉਹਦੇ ਬਾਰੇ ਆਉਣ ਵਾਲੇ ਦਿਨਾਂ 'ਚ ਇੱਕ ਦੋਨਾਂ 'ਚ ਗੱਲ ਵੀ ਕਰਾਂਗੇ। ਤੇ ਜੋ ਹੋਰ ਕੀ ਆ ਕੀਤਾ ਜਾ ਸਕਦਾ, ਘਰ ਕੱਲੇ ਕੀ ਆ ਮਾਤੜਾ ਧਮਾਤੜਾ ਦੇ ਕੀ ਆ ਛੋਟਿਆਂ ਮਾ ਕੇ ਉਹਨਾਂ ਦੇ ਕੋਲ ਮਗਰਮੱਛ ਜਿਹੜੇ ਹੈਗੇ ਆ ਨਾ, ਉਹਨਾਂ ਦੇ ਘਰਾਂ ਤੇ ਵੀ ਬੁਲਡੋਜ਼ਰ ਚਲਾ ਦਿਓ। ਜਿਹੜਾ ਸਰਪੰਚ ਜਿਹਾ ਸੀਗਾ, ਠੀਕ ਹੈ, ਜਿਹੜਾ ਮਸ਼ਹੂਰ ਸਰਪੰਚ ਮਾ ਕੇ ਇੱਕ ਫੜਿਆ ਗਿਆ ਸੀਗਾ ਵੱਡੇ ਮਾ ਕੇ ਕੇਸਾਂ ਦੇ ਵਿੱਚ, ਹੋਰ ਜਿਹੜੇ ਪੁਲਿਸ ਅਫਸਰ ਤੁਹਾਡੇ ਹੈਗੇ ਆ ਜਿਹੜੇ ਡਾਇਰੈਕਟ ਇਨਵੋਲਵ ਹੋ ਗਏ ਤਾਂ ਅੱਜ ਕੱਲ੍ਹ ਭਗੌੜੇ ਆ, ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਫਿਰ ਉਹ ਲੋਕ ਤੁਹਾਨੂੰ ਹੋਰ ਸਿਰ ਤੇ ਚੱਕਣਗੇ। ਕਾਰਵਾਈ ਕਰਨੀ ਆ ਤਾਂ ਵੱਡੇ ਮਗਰਮੱਛਾਂ ਤੇ ਵੀ ਨਸ਼ੇ ਦੀ ਕਰਨੀ ਆ, ਤੇ ਕਿਵੇਂ ਹੋ ਸਕਦੀ ਆ, ਤੇ ਹੋਰ ਜਿਹੜਾ ਕਰ ਸਕਦੇ ਆ ਸਾਡੇ ਵੱਲੋਂ ਸੁਝਾਅ ਅਸੀਂ ਦਿੰਦੇ ਜ਼ਰੂਰ ਰਹਾਂਗੇ। ਤੇ ਤੁਸੀਂ ਜਿਹੜੇ ਭਰਾ ਅੱਜ ਵਾਲੇ ਇਸ ਸਟੈਂਡ ਦੇ ਉੱਤੇ ਸਹਿਮਤ ਹੈਗੇ, ਉਹਦੇ ਤਹਿਸੀਲਦਾਰਾਂ ਦੀ ਤਸੱਲੀ ਕਿਵੇਂ ਹੋਣੀ ਆ? ਤੁਹਾਡੇ ਬੋਲਣ ਨਾਲ। ਕਮੈਂਟਾਂ ਦੇ ਵਿੱਚ ਰੇਲ ਬਣਾ ਦਿਓ, ਕਿਉਂਕਿ ਕਮੈਂਟ ਪੜ੍ਹਦੇ ਆ ਅਗਲੇ, ਉਹਨਾਂ ਤੱਕ ਗੱਲ ਪਹੁੰਚਦੀ ਵੀ ਹੈਗੀ ਆ। ਇਸ ਕਰਕੇ ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਆਪਦੇ ਕੰਨੀਓਂ ਪੋਸਟਾਂ ਵੱਧ ਤੋਂ ਵੱਧ ਜਿੰਨੀਆਂ ਇਸ ਮੁੱਦੇ ਤੇ ਪਾ ਸਕਦੇ ਹੋ ਉਹਨਾਂ ਦੇ ਖਿਲਾਫ ਤੇ ਸਰਕਾਰ ਦੇ ਪੱਖ 'ਚ ਇਸ ਮੁੱਦੇ ਤੇ ਜ਼ਰੂਰ ਪਾਇਓ। ਇੰਨੀਆਂ ਕੁ ਬੇਨਤੀਆਂ ਕਰਦਾ ਫਤਿਹ ਅਰਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।